ਮੇਰਾ ਨਾ YouTube ਦਾ ਚੈਨਲ ਮੋਨੋ ਹੋ ਗਿਆ ਹੈ, ਮੇਰੇ ਬਾਬਾ ਜੀ ਦੀ ਬਦੌਲਤ। ਮੈਨੂੰ ਵਿਸ਼ਵਾਸ ਸੀਗਾ ਆਪਣੇ ਪਰਮਾਤਮਾ ਤੇ। ਹਾਂਜੀ, ਲਿਆਏ ਪਾਰਟੀ। ਅੱਜ ਚੈਨਲ ਮੋਨੋ ਹੋਇਆ ਮੇਰਾ, ਪਾਰਟੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog। ਕਿਵੇਂ ਦੱਸਣ, ਸਮਝ ਨਹੀਂ ਆ ਰਹੀ ਮੇਰੇ ਨਾ, ਮਤਲਬ ਮੈਨੂੰ ਰੋਣਾ ਨਿਕਲ ਰਿਹਾ। ਮੈਂ ਨਾ ਅਰਦਾਸ ਕਰਕੇ ਮੱਥਾ ਟੇਕ ਰਹੀ ਸੀ। ਇਹ ਰੋਣਾ ਮੇਰੀ ਖੁਸ਼ੀ ਦਾ ਹੈ, ਕਿਉਂਕਿ ਮੈਨੂੰ ਬਾਬਾ ਜੀ ਨੇ ਇੰਨੀ ਬੜੀ ਚੀਜ਼ ਦੇ ਦਿੱਤੀ ਆ। ਮੇਰੇ ਬਾਬਾ ਜੀ ਦੀ ਬਦੌਲਤ। ਮੈਨੂੰ ਵਿਸ਼ਵਾਸ ਸੀਗਾ ਆਪਣੇ ਪਰਮਾਤਮਾ ਤੇ ਵੀ ਮੇਰਾ ਜ਼ਰੂਰ ਚੈਨਲ ਮੋਨੋ ਹੋਊਗਾ। ਮੈਂ ਇੰਨੀ ਮਿਹਨਤ ਕੀਤੀ ਆ। ਮੈਨੂੰ ਇੱਕ ਹਫ਼ਤਾ ਹੋ ਗਿਆ ਮੋਨੋ ਲਈ ਅਪਲਾਈ ਕੀਤੇ ਨੂੰ, ਮੈਨੂੰ ਕੋਈ ਰਿਸਪੌਂਸ ਨਹੀਂ ਸੀ ਆਇਆ YouTube ਵੱਲੋਂ, ਨਾ ਕੋਈ ਉਹਨਾਂ ਨੇ ਮੇਲ ਕੀਤੀ ਵੀ ਤੁਹਾਡਾ ਚੈਨਲ 'ਚ ਕੋਈ ਪ੍ਰੋਬਲਮ ਆ। ਮੈਨੂੰ ਇਹ ਸੀ ਵੀ ਸ਼ਾਇਦ ਹੁਣ ਹੋਣਾ ਨਹੀਂ, ਵੀ ਇੱਕ ਹਫ਼ਤਾ ਲੰਘ ਚੁੱਕਿਆ, ਬਟ ਇੱਕ ਹਫ਼ਤੇ ਬਾਅਦ ਅੱਜ ਮੈਨੂੰ ਮੇਲ ਆਈ ਆ ਕਿ ਤੁਸੀਂ YouTube ਦੇ ਪਾਰਟਨਰ ਬਣ ਚੁੱਕੇ ਹੋ। ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰਾਨਾ ਵਾਹਿਗੁਰੂ, ਤੁਸੀਂ ਮੇਰੀ ਮਿਹਨਤ ਦਾ ਮੈਨੂੰ ਫਲ ਦਿੱਤਾ ਮਹਾਰਾਜ ਜੀ। ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਹਮੇਸ਼ਾ ਜੋੜ ਕੇ ਰੱਖੀ ਦਾਤਿਆ। ਵਾਹਿਗੁਰੂ ਤੇਰਾ ਬਹੁਤ ਬਹੁਤ ਧੰਨਵਾਦ ਮੇਰਾ ਤੇਰਾ ਮਹਾਰਾਜ। ਇਸ ਤਰ੍ਹਾਂ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਆਪਣੀ ਖੁਸ਼ੀ। Thank you so much. ਇਹ ਇਹ ਸਾਰੀ ਤੁਹਾਡੀ ਬਦੌਲਤ ਹੋਇਆ ਤੇ ਮੇਰੇ ਵਾਹਿਗੁਰੂ ਦੀ ਬਦੌਲਤ ਹੋਇਆ। ਮੈਨੂੰ ਮੇਰੀ ਮਿਹਨਤ ਦਾ ਫਲ ਮਿਲਿਆ। ਬਹੁਤ ਬਹੁਤ thank you ਤੁਹਾਡਾ ਸਾਰਿਆਂ ਨੂੰ। ਨਾਲੇ ਵੀ ਮੇਰਾ ਚੈਨਲ ਮੋਨੋ ਹੋ ਗਿਆ। ਹਾਂ, ਮੇਰਾ ਚੈਨਲ ਮੋਨੋ ਹੋ ਗਿਆ। ਅਰੇ ਬੀਬੀ, ਮੇਰਾ ਚੈਨਲ ਮੋਨੋ ਹੋ ਗਿਆ। ਹਾਂ, ਆ ਜਾ ਬੱਲੀ, ਤੈਨੂੰ ਵੀ ਦਿਖਾਉਂ। Thank you Baba ji, thank you. ਹਾਂਜੀ, ਲਿਆਏ ਪਾਰਟੀ। ਅੱਜ ਚੈਨਲ ਮੋਨੋ ਹੋਇਆ ਮੇਰਾ, ਪਾਰਟੀ ਕਰੀਏ ਸਾਰਿਆਂ ਨੂੰ। ਹਸਬੈਂਡ ਨੇ ਆਪਣੇ ਵੱਲੋਂ ਖਾਣ ਪੀਣ ਦਾ ਸਮਾਨ ਲੈ ਕੇ ਆਏ ਆ। ਜੋ ਜੋ ਜਿਹਨੇ ਜਿਹਨੇ ਮੰਗਾਇਆ ਸੀ ਖਾਣ ਨੂੰ, ਸਾਰਾ ਕੁਝ ਲਿਆਂਦਾ। ਖਾਓ ਜੀ ਖਾਓ, ਆਈਸਕ੍ਰੀਮ ਵਿੱਚ ਮਨਚੂਰੀਅਨ ਤੇ ਹੋਰ ਕੀ ਆ, ਫਰੈਂਚ ਫਰਾਈਜ਼। ਬੱਚਿਆਂ ਨੇ ਮੰਗਾਏ ਸੀ ਆਪਣੇ ਮਨਚੂਰੀਅਨ ਔਰ ਫਰੈਂਚ ਫਰਾਈ। ਅਸੀਂ ਕਿਹਾ ਸੀ ਅਸੀਂ ਤਾਂ ਆਈਸਕ੍ਰੀਮ ਖਾਣੀ ਹੈ ਇਕੱਲੀ, ਅਸੀਂ ਆਈਸਕ੍ਰੀਮ ਖਾਵਾਂਗੇ ਸਾਰੇ, ਕਿਉਂਕਿ ਆਇਲੀ ਖਾਣ ਨੂੰ ਸਾਡਾ ਦਿਲ ਨਹੀਂ ਕਰਦਾ, ਬੱਚਿਆਂ ਨੂੰ ਦਿਲ ਕਰਦਾ ਸੀ, ਉਹਨਾਂ ਨੇ ਮੰਗਾ ਲਿਆ ਬਸ। ਤੇ ਜੀ ਕਰੋ ਪਾਰਟੀ ਅੱਜ, ਫੁੱਲ ਇੰਜੋਏ ਕਰੋ। ਤੇ ਜੀ ਆਹ ਦੇਖੋ, ਆਹ ਵਾਲੇ ਮਨਚੂਰੀਅਨ ਆ ਤੇ ਇਹ ਐਮੀ ਨੇ ਮੰਗਾਏ ਆਪਣੇ ਫਰੈਂਚ ਫਰਾਈਜ਼। ਖਾ ਲਓ, ਬੱਚਿਆਂ ਦਾ ਖਾਣਾ ਸਾਡਾ ਨਹੀਂ ਹੈਗਾ, ਅਸੀਂ ਤਾਂ ਆਈਸਕ੍ਰੀਮ ਖਾਵਾਂਗੇ। ਹੁਣ ਜੀ ਹੋਣ ਲੱਗੀ ਆ ਆਈਸਕ੍ਰੀਮ ਪਾਰਟੀ। ਬੱਚਿਆਂ ਨੇ ਤਾਂ ਆਪਣਾ ਖਾ ਲਿਆ ਸੀ ਤੇ ਹੁਣ ਅਸੀਂ ਲੱਗੇ ਹਾਂ ਸਾਰੇ ਆਈਸਕ੍ਰੀਮ ਖਾਣ, ਕਿਉਂਕਿ ਆਇਲੀ ਤਾਂ ਅਸੀਂ ਲਗਾਤਾਰ ਕਿੰਨੇ ਦਿਨ ਦੇ ਖਾਈ ਜਾਂਦੇ ਡੇਲੀ। ਅੱਜ ਦਿਲ ਨਹੀਂ ਸੀ ਕਰਦਾ ਆਇਲੀ ਚੀਜ਼ਾਂ ਖਾਣ ਨੂੰ, ਅੱਜ ਫਿਰ ਮੈਂ ਆਈਸਕ੍ਰੀਮ ਹੀ ਮੰਗਾਈ ਸੀ ਸਾਰਿਆਂ ਨੇ।
ਬੀਬੀ ਵੀ ਠੀਕ ਨਹੀਂ ਸੀਗੇ ਕੁਝ ਸਿਹਤ ਉਹਨਾਂ ਦੀ, ਤਾਂ ਹੀ ਫਿਰ ਅਸੀਂ ਕਿਹਾ ਨਹੀਂ, ਅਸੀਂ ਸਾਰਿਆਂ ਨੇ ਨਹੀਂ ਖਾਣੀ, ਅਸੀਂ ਫਿਰ ਅੱਜ ਕੱਲਾ ਆਈਸਕ੍ਰੀਮ ਮੰਗਾਈ ਆ। ਹੁਣ ਸਾਡੀ ਪਾਰਟੀ ਚੱਲ ਰਹੀ ਆ ਆਈਸਕ੍ਰੀਮ ਦੀ, ਸਾਰੇ ਖਾ ਰਹੇ ਆ ਫੈਮਿਲੀ ਬੈਠ ਕੇ। ਤੁਸੀਂ ਵੀ ਆਜੋ ਖਾ ਲਓ ਜੀ, ਤੁਹਾਡੀ ਸਪੋਰਟ ਦੇ ਬਦੌਲਤ ਹੀ ਅੱਜ ਮੇਰਾ ਚੈਨਲ ਮੋਨੋ ਹੋਇਆ ਤੇ ਨਾਲ ਅਸੀਂ ਇੰਜੋਏ ਕਰ ਰਹੇ ਹਾਂ, ਟੀਵੀ ਦੇਖ ਰਹੇ ਹਾਂ। ਠੀਕ ਹੈ ਜੀ, ਮਿਲਦੇ ਆ ਫਿਰ ਖਾਣ ਤੋਂ ਬਾਅਦ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵੇਰ ਦਾ ਟਾਈਮ ਹੋ ਗਿਆ ਜੀ ਤੇ ਅੱਜ ਹੋ ਰਹੀ ਆ ਬਾਰਿਸ਼ ਤੇ ਬਹੁਤ ਵਧੀਆ ਮੌਸਮ ਹੈ, ਠੰਡਾ ਠੰਡਾ, ਤੇ ਬਾਰਿਸ਼ ਤਾਂ ਹੋ ਹੀ ਰਹੀ ਆ। ਘਰ ਦੇ ਕਹਿੰਦੇ ਠੰਡਾ ਮੌਸਮ ਹੋ ਗਿਆ ਤੇ ਚਲੋ ਅੱਜ ਮੰਡੀ ਤੋਂ ਸਬਜ਼ੀ ਲੈ ਕੇ ਆਉਂਦੇ ਆ ਜਾ ਕੇ। ਕੱਲ੍ਹ ਸੋਚਿਆ ਸੀ ਵੀ ਚਲੋ ਪਹਿਲਾਂ ਇੱਦਾਂ ਡੇਲੀ ਤਾਂ ਵੈਸੇ ਲੈਂਦੇ ਹੀ ਰਹਿੰਦੇ ਆ ਸਬਜ਼ੀ ਆਪਾਂ, ਅਸੀਂ ਨਾ ਫਰੂਟ ਵਗੈਰਾ ਜਿੱਕਣ ਆਪਾਂ ਮੰਡੀ ਚੋਂ ਜੇ ਇਕੱਠੇ ਚੱਕੀਏ ਕਹਿੰਦੇ ਸਸਤੇ ਪੈ ਜਾਂਦੇ, ਤੁਹਾਨੂੰ ਪਤਾ ਹੀ ਆ। ਇਸ ਕਰਕੇ ਹੁਣ ਚੱਲੇ ਸੀਗੇ ਬਾਪੂ ਜੀ ਔਰ ਹਸਬੈਂਡ ਤੇ ਫਰੂਟਸ ਵਗੈਰਾ ਮੰਗਾਏ ਨੇ ਖਾਣ ਵਾਸਤੇ ਬੱਚਿਆਂ ਲਈ। ਬਹੁਤ ਸੋਹਣੀ ਹਵਾ ਚੱਲਦੀ ਠੰਡੀ ਠੰਡੀ। ਤੇ ਟਾਈਮ ਹੋਇਆ ਜੀ ਸਵਾ ਛੇ ਹੋਣ ਵਾਲੇ ਆ ਸਵੇਰ ਦੇ। ਮੈਂ ਚਾਹ ਬਣਾਉਣ ਲੱਗੀ ਹੋਈ ਸੀ ਇੱਧਰ ਤੇ ਪਹਿਲਾਂ ਹਸਬੈਂਡ ਨੂੰ ਦਿੱਤੀ, ਬਸ ਹੁਣ ਉਹ ਚੱਲੇ, ਬਾਪੂ ਜੀ ਉਹ ਦੋਨੇ ਹੀ ਚੱਲੇ ਆ। ਤੇ ਸਾਡੇ ਨਾ ਹੁਣ ਜਿਹੜੀਆਂ ਤੋਰੀਆਂ ਲਾਈਆਂ ਹੋਈਆਂ ਬਹੁਤ ਵਧੀਆ ਉਤਰਦੀਆਂ ਜੱਦੀਆਂ ਲਾਈਆਂ, ਪਰ ਡੇਲੀ ਤੀਏ ਦਿਨ ਤਾਂ ਉਤਰਦੀਆਂ ਰਹਿੰਦੀਆਂ ਹੀ ਆ। ਸਾਡੇ ਲਈ ਬਹੁਤ ਵਧੀਆ, ਅਸੀਂ ਤਾਂ ਕਦੇ ਅੱਗੇ ਲਾਈਆਂ ਨਹੀਂ ਸੀ, ਪਹਿਲੀ ਵਾਰ ਲਾਈਆਂ। ਚਲੋ ਕੱਦੂ ਵੀ ਬਹੁਤ ਜ਼ਿਆਦਾ ਉਤਰਿਆ ਐਤਕੀ, ਕੱਦੂ ਨੇ ਤਾਂ ਹੱਦ ਹੀ ਤੋੜਤੀ, ਬਟ ਕੱਦੂ ਖਰਾਬ ਹੋਈ ਗਏ ਹਨ। ਜੇ ਉਹ ਸਹੀ ਸਲਾਮਤ ਹੁੰਦੇ ਤਾਂ ਫਿਰ ਸਾਰਿਆਂ ਨੂੰ ਸਜਾ ਦੇਣਾ ਸੀ ਅਸੀਂ, ਪਰ ਕੱਦੂ ਖਰਾਬ ਬਹੁਤ ਹੋਏ, ਯਾਨੀ ਕਿ ਖਾਣ ਦੇ ਅਸੀਂ ਹੁਣ ਤੱਕ ਦੋ ਤੋੜ ਚੁੱਕੇ ਹਾਂ, ਦੋ ਤਿੰਨ ਹੁਣ ਹੋਰ ਲੱਗੇ ਹੋਏ ਆ, ਜਿਹੜੇ ਸਹੀ ਆ ਖਰਾਬ ਨਹੀਂ ਹੋਏ, ਜਿਹੜੇ ਬਾਕੀ ਅਣਗਿਣਤ ਖਰਾਬ ਹੋਏ ਉਹ ਤਾਂ ਬਹੁਤ ਜ਼ਿਆਦਾ ਸੀਗੇ। ਤੇ ਜੀ ਸਬਜ਼ੀ ਲੈ ਆਏ ਆ ਹੁਣ, ਲੈ ਕੇ ਕੀ ਕੀ ਆਏ ਆ, ਗੋਭੀ ਤੇ ਐਪਲ। ਸੇਬਾਂ ਵਾਸਤੇ ਗਏ ਸੀਗੇ, ਸੇਬ ਲਿਆਂਦੇ ਹੁਣ ਇਕੱਠੇ ਤੇ ਪੂਰੇ ਵਧੀਆ ਰੈੱਡ ਐਨ, ਤੇ ਸਸਤੇ ਮਿਲ ਜਾਂਦੇ ਆ ਮੰਡੀ 'ਚੋਂ, ਤਾਂ ਹੀ ਅਸੀਂ ਇੱਥੇ ਮੰਗਵਾਏ ਆ। ਪਚਾਸੀ ਰੁਪਏ ਦੇ ਕਿੱਲੋ ਮਿਲ ਗਏ ਤੇ ਨਾ, ਚਲੋ ਵਧੀਆ ਫਿਰ ਤਾਂ ਰੇਟ ਸਿਰ ਮਿਲ ਗਏ। ਤੇ ਸਬਜ਼ੀ ਇੱਕ ਗੋਭੀ ਲਿਆਂਦੀ, ਇੱਕ ਮਿਰਚਾਂ, ਟਮਾਟਰ, ਹੋਰ ਕੀ ਲੈ ਕੇ ਆਂਦਾ, ਇੱਕ ਅਦਰਕ ਲੈ ਕੇ ਆਂਦਾ। ਚਲੋ ਵਧੀਆ, ਖਾਓ ਹੁਣ ਗੋਭੀ। ਅਮਰਵੀਰ ਵੀ ਹੁਣੇ ਉੱਠ ਕੇ ਆਈ ਹਲੇ, ਉੱਠ ਕੇ ਚਾਹ ਪੀਣ ਲੱਗਿਆ। ਤੇ ਅੱਜ ਤਾਂ ਬਾਰਿਸ਼ ਮੈਨੂੰ ਲੱਗਦਾ ਸਾਰਾ ਦਿਨ ਹੋਏਗੀ, ਹੁਣ ਫੇਰ ਹੋ ਰਹੀ ਆ। ਤੇ ਲੱਗਦੇ ਆ ਹੁਣ ਆਪਣੇ ਕੰਮਾਂ ਤੇ ਸਫਾਈ ਦਾ ਕੰਮ ਸਟਾਰਟ ਕਰਦੇ ਆ, ਫਿਰ ਮਿਲਦੇ ਆ ਤੁਹਾਨੂੰ।